ਸਤਿ ਸ਼੍ਰੀ ਅਕਾਲ ਜੀ। ਮੈਨੂੰ ਇਸ ਮੰਚ ਨਾਲ, ਯਾਨੀ ਕਿ Human Rights Munch ਨਾਲ ਜੁੜ ਕੇ ਬਹੁਤ ਖੁਸ਼ੀ ਹੋ ਰਹੀ ਹੈ ਤੇ ਹੁੰਦੀ ਰਹੇਗੀ। ਮੈਂ ਇਸ ਮੰਚ ਨਾਲ ਛੇ ਸੱਤ ਮਹੀਨੇ ਤੋਂ ਜੁੜ ਕੇ ਵਰਕ ਕਰ ਰਹੀ ਹਾਂ। ਡਾਕਟਰ ਖਹਿਰਾ ਸਾਹਿਬ ਦੀ ਨੁਮਾਇੰਦਗੀ ਦੇ ਨਾਲ ਅਸੀਂ ਕੰਮ ਕਰ ਰਹੇ ਹਾਂ। ਅਸੀਂ ਇਹੀ ਚਾਹੁੰਦੇ ਹਾਂ, ਇਹ ਸਾਨੂੰ ਸੇਧ ਦਿੰਦੇ ਰਹਿਣ ਤੇ ਅਸੀਂ ਅੱਗੇ ਵਧਦੇ ਰਹਿਣ। ਇਸ ਮੰਚ ਦਾ ਮੇਨ ਕੰਮ ਹੈ ਲੋਕ ਸੇਵਾ ਜੀ। ਧੰਨਵਾਦ ਜੀ।
ਤੁਸੀਂ ਪੰਦਰਾਂ ਅਗਸਤ ਲਈ ਬੋਲੋ ਨਾ। ਹੂੰ ਹੂੰ।
ਸਤਿ ਸ਼੍ਰੀ ਅਕਾਲ ਜੀ। ਮੈਂ ਮੈਡਮ ਰਜਿੰਦਰ ਕੌਰ, ਕਲਚਰਲ ਬੁੱਧੀਜੀਵੀ ਸੈੱਲ ਦੀ ਚੇਅਰਪਰਸਨ ਆ ਜੀ। ਮੈਨੂੰ ਇਸ ਮੰਚ ਨਾਲ ਜੁੜ ਕੇ ਬਹੁਤ ਖੁਸ਼ੀ ਹੋਈ ਜੀ। ਮੈਂ ਸਰਕਾਰੀ ਪ੍ਰਾਇਮਰੀ ਸਕੂਲ ਛੱਜੂ ਮਾਜਰਾ ਕਲੋਨੀ ਦੀ ਅਧਿਆਪਕਾ ਹਾਂ ਜੀ। ਇਸ ਸਾਲ ਪੰਦਰਾਂ ਅਗਸਤ ਦਾ ਪ੍ਰੋਗਰਾਮ ਜੋ ਕਿ ਮੇਰੇ ਸਕੂਲ ਦੇ ਵਿੱਚ ਮਨਾਇਆ ਜਾਵੇਗਾ, ਮੈਂ ਅੱਜ ਇੱਥੇ ਆਪਣੇ ਹਿਊਮਨ ਮੰਚ ਦੇ ਸਾਰੇ ਮੈਂਬਰ ਸਾਹਿਬਾਨ ਨੂੰ, ਅਹੁਦੇਦਾਰ ਸਾਹਿਬਾਨ ਨੂੰ ਸੱਦਾ ਪੱਤਰ ਦੇਣ ਆਈ ਹਾਂ ਜੀ। ਧੰਨਵਾਦ।